ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਕੋਲੇ ਨਾ ਜੀ ਥੋੜੇ ਪੰਜ ਸੱਤ ਸੂਟ ਸਰਦੀ ਵਾਲੇ ਪਏ ਸੀ, ਮੈਂ ਸੋਚਿਆ ਆਪਾਂ ਵੀਡੀਓ ਬਣਾ ਕੇ ਪਾ ਦਈਏ ਵੀ ਜਿਨ੍ਹਾਂ ਨੂੰ ਨਹੀਂ ਪਤਾ ਪਤਾ ਲੱਗ ਜਾਣਾ। ਆਪਣੇ ਕੋਲੇ ਮੈਚਿੰਗ ਤੇ ਆਲ ਓਵਰ, ਬਸ ਥੋੜੇ ਥੋੜੇ ਆ, ਬਾਹਲੇ ਨਹੀਂ ਹੈਗੇ, ਇੱਕ ਇੱਕ ਸੂਟ ਮੰਨ ਕੇ ਚੱਲੋ ਸਾਰੇ ਰੰਗਾਂ ਦਾ। ਆ ਲਓ ਜੀ, ਆ ਗਈ ਜਾਮਣੀ ਸਲਵਾਰ। ਦੀਪੂ, ਉਹ ਪਲੇਨ ਪਏ ਜਿਹੜੇ ਤਿੰਨੋਂ ਵੀ ਉਹਨਾਂ ਕਰਦੇ ਨਹੀਂ, ਫਿਰ ਆਪਾਂ ਸਾਂਭ ਦਾਂਗੇ।
ਹਾਂ ਹੈਲੋ, ਤੇਰਾ ਫੋਨ ਕਿਵੇਂ ਆਇਆ ਪਿਆ ਸੀ?
ਆ ਲਓ ਜੀ, ਇਹਦੇ ਨਾਲ
ਉਹਦਾ ਗੱਲ ਕਰ, ਮੇਰੇ ਕੋਲ ਮਿਸ ਕਾਲ ਆਈ ਹੋਈ ਸੀ, ਕਹਿੰਦਾ ਤਾਂ
ਕੌਣ ਕਹਿੰਦਾ
ਕਿਹੜੇ ਮੰਮੀ?
ਉਹ ਜਿਹੜੇ ਤਿੰਨ ਪਏ ਆ ਪਲੇਨ
ਰੋਕਤੀ ਸੀਗੀ ਵੀਡੀਓ ਚੱਲੀ ਜਾਂਦੀ।
ਨਹੀਂ ਚੱਲੀ ਜਾਂਦੀ ਹੈ। ਆ ਦੇਖੋ ਜੀ, ਇਹਦੇ ਨਾਲ ਆ ਹੈ ਜੀ ਮੈਚਿੰਗ, ਸਿਰਫ ਛੇ ਸੌ ਪੰਜਾਹ ਚ ਜੀ।
ਆਹ।
ਇਹ ਅੱਠ ਨੌ ਸੌ ਦੇ ਵਿੱਚ ਹੋਇਆ ਸੂਟ ਆ, ਛੇ ਸੌ ਪੰਜਾਹ ਚ ਕਰਤਾ ਜੀ ਅਸੀਂ ਸੇਲ ਲਾ ਕੇ ਕੱਢਤੇ। ਵੈਸੇ ਥੋੜੇ ਥੋੜੇ ਰਹਿ ਗਏ, ਤੁਹਾਨੂੰ ਦੱਸਿਆ ਵੀ ਥੋੜੀ ਹੈ। ਆ ਆ ਗਿਆ ਸੀ ਪੀਚ ਕਲਰ ਤੇ ਨਾਲ ਇਹਦੀ ਆਹ ਵਾਲੀ ਬਾਟਮ ਹੈ ਜੀ, ਸਿਰਫ ਛੇ ਸੌ ਪੰਜਾਹ ਚ ਜੀ। ਬਸ ਆਹੀ ਸੂਟ ਰਹਿ ਗਏ ਜਿਹੜੇ ਆਪਾਂ ਤੁਹਾਨੂੰ ਪਾ ਰਹੇ ਹਾਂ। ਆ ਲਓ ਜੀ, ਆ ਇਹਦੀ ਸ਼ਰਟ ਹੈ ਜੀ ਤੇ ਆ ਇਹਦੀ ਬਾਟਮ ਹੈ, ਓਨਲੀ ਛੇ ਸੌ ਪੰਜਾਹ ਰੁਪਏ ਵਿੱਚ। ਇੱਕ ਇਹਦੇ ਵਿੱਚ ਕਲਰ ਆ ਗਿਆ ਜੀ ਆਹ ਵਾਲਾ ਗ੍ਰੇ ਜਿਹਾ ਕਲਰ। ਇਹ ਇੱਕ ਇੱਕ ਸੂਟ ਰਹਿ ਗਏ ਸਾਰੇ। ਇੱਕ ਆ ਗਿਆ ਜੀ ਆ, ਇਹ ਆਲ ਓਵਰ ਹੈ ਜੀ। ਹਾਂ ਦੇਖੋ, ਇਹ ਆਲ ਓਵਰ ਹੈ ਜੀ, ਵੀ ਛੇ ਸੌ ਪੰਜਾਹ, ਸਿਰਫ ਛੇ ਸੌ ਪੰਜਾਹ ਦੇ ਵਿੱਚ ਬਹੁਤ ਵਧੀਆ ਅੱਠ ਨੌ ਸੌ ਵਾਲਾ ਸੂਟ ਹੈ। ਸੇਲ ਤੇ ਥੋੜ੍ਹਾ ਜਿਹਾ ਸੂਟ ਹੈ, ਤੁਹਾਨੂੰ ਦੱਸ ਕੇ ਹਟੀ ਹਾਂ। ਤੇ ਪਲੇਨ ਆਪਣੇ ਕੋਲੇ ਰਹਿ ਗਿਆ ਜੀ ਆਹ, ਜਿਹਨੂੰ ਕਿ ਆਪਾਂ ਪਸ਼ਮੀਨਾ ਕਹਿ ਦਿੰਦੇ ਆ। ਇਹ ਵੀ ਇੱਕ ਇੱਕ ਸੂਟ ਵਾਂਗੂ ਹੀ ਹੈ, ਬਾਹਲੇ ਨਹੀਂ ਹੈਗੇ। ਇੱਕ ਤਾਂ ਆਪਣੇ ਕੋਲੇ ਆਹ ਰੰਗ ਰਹਿ ਗਿਆ ਜੀ, ਦੀਪੂ ਇੱਥੇ ਧਰਦੀ। ਇੱਕ ਸੂਟ ਆਪਣੇ ਕੋਲੇ ਆਹ ਰਹਿ ਗਿਆ ਜੀ ਪਸ਼ਮੀਨੇ ਦਾ, ਇਹ ਪਸ਼ਮੀਨੇ ਦੇ ਕਲਰ ਹੈ ਜੀ, ਇਹ ਗਾਜਰੀ ਕਲਰ ਹੈ, ਸਰਦੀ ਵਾਲੇ ਹੈ ਜੀ ਇਹ। ਇਹ ਥੋੜੇ ਜਿਹੇ ਪਏ ਸੀ ਤਾਂ ਹੀ ਅਸੀਂ ਵੀਡੀਓ ਬਣਾ ਕੇ ਪਾਤੀ, ਇੱਕ ਇੱਕ ਸੂਟ ਜਿਹਾ ਰਹਿ ਗਿਆ। ਇਹ ਹੈਗਾ ਜੀ ਪਿੰਕ। ਤੇ ਹੁਣ ਚੱਲਣਗੇ ਜੀ ਚਾਰ ਸੌ ਵਾਲੇ। ਇਹ ਆਲ ਓਵਰ ਹੈ ਜੀ, ਹੁਣ ਚਾਰ ਸੌ ਦੇ ਮੂਹਰੇ ਸਰਦੀ 'ਚ ਇਹੀ ਸਾਢੇ ਪੰਜ ਸੌ ਦੇ ਵਿਕਣਗੇ ਜੀ। ਆ ਲਓ ਜੀ, ਪਹਿਲਾ ਕਲਰ, ਇਹ ਤੇ ਬੁਰਨੀ ਆਉਂਦਾ ਜੀ, ਸਾਰਿਆਂ 'ਚ ਸੂਟ ਇੱਕ ਇੱਕ ਰਹਿ ਗਿਆ। ਇਹ ਕਲਰ ਜੀ ਤੈਅ ਮਾਰ ਕੇ ਰੱਖ ਦੇ ਦੀਪੂ। ਇੱਕ ਆ ਗਿਆ ਜੀ ਇਹ ਮਾਸਟਰਡ ਕਲਰ, ਇਹ ਵਾਲਾ, ਇਹ ਸਰਦੀ ਵਾਲੇ ਜੀ, ਸਿਰਫ ਚਾਰ ਚਾਰ ਸੌ ਦੇ ਵਿੱਚ ਸੂਟ ਇੱਕ ਇੱਕ ਹੈ, ਇਸ ਕਰਕੇ ਸੇਲ ਤੇ ਕੱਢ ਕੱਢ ਰਹੇ ਹਾਂ। ਆ ਲਓ ਜੀ, ਓਨਲੀ ਚਾਰ ਚਾਰ ਸੌ।
ਇੱਕ ਆ ਗਿਆ ਜੀ ਇਹ ਵਾਲਾ, ਸਿਰਫ ਚਾਰ ਚਾਰ ਸੌ ਚ, ਬੁਰਬਾਰੇ ਤੇ ਕੁਛ ਨਹੀਂ ਆਊਗਾ ਜੀ। ਬਸ ਜਿਹੜੇ ਤੁਹਾਨੂੰ ਸੂਟ ਦਿਖਾਤੇ ਜੀ ਇਹੀ ਰਹਿ ਗਏ, ਬਾਕੀ ਸਾਡੇ ਸਾਰੇ ਵਿਕ ਚੁੱਕੇ ਆ, ਸੇਲਾਂ ਨਾਲ ਆਪਾਂ ਕੱਢ ਚੁੱਕੇ ਆ। ਸਟਾਲ ਸੂਟ ਸਾਡੇ ਕੋਲ ਇੱਕ ਵੀ ਨਹੀਂ ਰਿਹਾ ਜੀ, ਉਹ ਆਪਾਂ ਸਾਰੇ ਵੇਚ ਦਿੱਤੇ ਆ ਜਿਹੜੇ ਸਟਾਲ ਸੂਟ ਸੀ। ਆਹ ਦੇਖੋ ਜੀ, ਆਹ ਦੇਖੋ ਜੀ। ਸੋ ਇਹ ਸੀ ਆਪਣੇ ਸਰਦੀਆਂ ਵਾਲੇ ਸੂਟ ਜਿੰਨੇ ਕੁ ਬਚੇ ਪਏ ਸੀ ਆਪਣੇ ਕੋਲੇ, ਆਪਾਂ ਵੀਡੀਓ ਬਣਾ ਕੇ ਪਾਤੀ। ਕੋਈ ਵੀ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਸੋ ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ। ਅਸੀਂ ਬੋਲਦੇ ਹਾਂ ਅਮਨ ਕਲਾਥ ਹਾਊਸ, mourmndi, Dashmesh ਨਗਰ, ਗਲੀ ਨੰਬਰ ਦੋ। ਆਪ ਸਭ ਜੀ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ।